ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ ਤੁਹਾਡੇ ਸਭ ਦੇ ਲਈ ਮੋਸਟ ਇੰਪੋਰਟੈਂਟ ਵੀਡੀਓ ਲੈ ਕੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ ਪੰਜਾਬ ਦੇ ਵਿੱਚ ਇਸ ਸਮੇਂ ਚੱਲ ਰਹੀਆਂ ਸਰਕਾਰੀ ਭਰਤੀਆਂ ਦੀ, ਜਿਸ ਦੇ ਵਿੱਚ ਕੀ ਵੱਖ-ਵੱਖ ਟਾਈਪ ਦੀਆਂ ਪੋਸਟਾਂ ਜਿਹੜੀਆਂ ਨੇ ਆਲਰੇਡੀ ਆਊਟ ਹੋ ਚੁੱਕੀਆਂ ਨੇ। ਤੁਹਾਨੂੰ ਦੇਖਣ ਨੂੰ ਮਿਲਣਗੀਆਂ ਟੀਚਿੰਗ ਤੇ ਨਾਨ ਟੀਚਿੰਗ ਸਟਾਫ ਦੀਆਂ ਪੋਸਟਾਂ। ਇਸ ਤੋਂ ਬਿਨਾਂ ਕਲੈਰੀਕਲ ਸਟਾਫ ਦੀਆਂ ਪੋਸਟਾਂ ਵੀ ਤੁਹਾਨੂੰ ਦੇਖਣ ਨੂੰ ਮਿਲਣਗੀਆਂ। Lineman, P G T, E T T, N T T ਦੀਆਂ ਕਾਫੀ ਤਰ੍ਹਾਂ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਭਰਤੀ ਹੈ ਆਲਰੇਡੀ ਆਊਟ ਹੋ ਚੁੱਕੀ ਹੈ। ਇਸ ਤੋਂ ਬਿਨਾਂ Punjab police ਹੋ ਗਈ, ਠੀਕ ਹੈ, ਟੀਚਿੰਗ ਦੀਆਂ ਪੋਸਟਾਂ ਹੋ ਗਿਆ, ਬਹੁਤ ਤਰ੍ਹਾਂ ਦੀਆਂ ਵੱਖ-ਵੱਖ ਪੋਸਟਾਂ ਜਿਹੜੀਆਂ ਨੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ। ਤਾਂ ਡਿਟੇਲ ਦੇ ਵਿੱਚ ਗੱਲ ਕਰਾਂਗੇ। ਲਾਸਟ ਡੇਟ ਤੋਂ ਪਹਿਲਾਂ ਪਹਿਲਾਂ ਜ਼ਰੂਰ ਅਪਲਾਈ ਕਰ ਦਿਓ। ਪੂਰੀ ਇਨਫੋਰਮੇਸ਼ਨ ਲੈਣ ਦੇ ਲਈ ਤੁਸੀਂ ਇਹ ਵੀਡੀਓ ਨੂੰ ਬਿਲਕੁਲ ਪ੍ਰੋਪਰ ਐਂਡ ਤੱਕ ਦੇਖਿਓ, ਤਾਂ ਜੋ ਤੁਹਾਡਾ ਕੋਈ ਵੀ ਜਿਹੜਾ ਸਟੈਪ ਹੈ, ਕੋਈ ਵੀ ਭਰਤੀ ਦੇ ਰਿਲੇਟਡ ਕੋਈ ਵੀ ਇਨਫੋਰਮੇਸ਼ਨ ਜਿਹੜੀ ਹੈ ਉਹ ਮਿਸ ਨਾ ਹੋਵੇ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਕਿ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ, ਵੱਖ-ਵੱਖ ਟਾਈਪ ਦੀਆਂ ਪੋਸਟਾਂ ਤੁਹਾਨੂੰ ਇਸ ਪੀਡੀਐਫ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਇੱਥੇ ਮੈਂ ਤੁਹਾਨੂੰ ਇੱਕ ਗੱਲ ਪਹਿਲਾਂ ਹੀ ਕਲੀਅਰ ਕਰ ਦੇਵਾਂ ਕਿ ਇਹਨਾਂ ਸਾਰੀਆਂ ਪੋਸਟਾਂ ਦੇ ਜਿਹੜੇ ਆਫੀਸ਼ੀਅਲ ਨੋਟੀਫਿਕੇਸ਼ਨ ਨੇ ਉਹ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਮਿਲ ਜਾਣਗੇ ਜੀ। ਇਸ ਵੀਡੀਓ ਦੇ ਵਿੱਚ ਸਿਰਫ ਔਰ ਸਿਰਫ ਆਪਾਂ ਇਹ ਗੱਲ ਡਿਸਕਸ ਕਰਾਂਗੇ ਕਿ ਕਿੱਥੇ ਕਿੱਥੇ ਕਿਹੜੀਆਂ ਕਿਹੜੀਆਂ ਪੋਸਟਾਂ ਜਿਹੜੀਆਂ ਨੇ ਆਊਟ ਹੋਈਆਂ ਨੇ, ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਆਊਟ ਹੋਈਆਂ ਨੇ ਤੇ ਇਹਨਾਂ ਦੀ ਲਾਸਟ ਡੇਟ ਕੀ ਹੈ, ਠੀਕ ਹੈ। ਪ੍ਰੋਪਰ ਨੋਟੀਫਿਕੇਸ਼ਨ ਲੈਣ ਦੇ ਲਈ ਤੁਸੀਂ ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜ ਜਿਓ, ਉੱਥੇ ਤੁਹਾਨੂੰ ਪ੍ਰੋਪਰ ਡਿਟੇਲ ਦੇ ਵਿੱਚ ਜਿਹੜੀ ਇਨਫੋਰਮੇਸ਼ਨ ਹੈ ਉਹ ਪ੍ਰੋਵਾਈਡ ਕਰਾ ਦਿੱਤੀ ਜਾਏਗੀ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਜੀ ਰੋਪੜ ਦੀ। ਰੋਪੜ ਦੇ ਵਿੱਚ ਜਿਹੜੀ Kvs ਦੀ ਭਰਤੀ ਆਊਟ ਹੋ ਚੁੱਕੀ ਹੈ, ਜਿਸ ਦੀ ਲਾਸਟ ਡੇਟ ਹੈਗੀ ਹੈ ਜੀ ਸੱਤ, ਦਸ ਤੇ ਗਿਆਰਾਂ। ਗਿਆਰਾਂ ਮਾਰਚ ਜਿਹੜੀ ਲਾਸਟ ਡੇਟ ਹੈ, ਕਿਉਂਕਿ ਵੱਖ-ਵੱਖ ਟਾਈਪ ਦੀਆਂ ਪੋਸਟਾਂ ਹੋਣਗੀਆਂ, ਉਹਦੇ ਅਕੋਰਡਿੰਗ ਹੀ ਅਲੱਗ-ਅਲੱਗ ਜਿਹੜੀਆਂ ਡੇਟਸ ਨੇ ਉਹ ਲਾਸਟ ਡੇਟ ਰੱਖੀਆਂ ਗਈਆਂ ਨੇ। ਇਸ ਤੋਂ ਬਿਨਾਂ ਜੇ ਆਪਾਂ ਅੱਗੇ ਗੱਲ ਕਰ ਲਈਏ Kvs ਚੰਡੀਗੜ੍ਹ ਦੀ ਭਰਤੀ ਦੀ, ਜਿਸ ਦੇ ਵਿੱਚ ਕਿ ਟੀਚਿੰਗ ਅਤੇ ਨਾਨ ਟੀਚਿੰਗ ਤੁਹਾਨੂੰ ਦੋਹੇ ਤਰ੍ਹਾਂ ਦੀਆਂ ਪੋਸਟਾਂ ਜਿਹੜੀਆਂ ਨੇ ਦੇਖਣ ਨੂੰ ਮਿਲਣਗੀਆਂ। ਇਸ ਦੀ ਜਿਹੜੀ ਲਾਸਟ ਡੇਟ ਆ ਉਹ ਤੁਸੀਂ ਦੇਖ ਸਕਦੇ ਹੋ ਇੱਕੀ ਮਾਰਚ ਰਹਿਣ ਵਾਲੀ ਹੈ ਜੀ, ਦੋ ਹਜ਼ਾਰ ਪੱਚੀ ਦੀ ਇਹ ਰਿਕਰੂਟਮੈਂਟ ਹੈ। ਗੁਰਦਾਸਪੁਰ ਦੀ ਆਪਾਂ ਗੱਲ ਕਰ ਲਈਏ, ਡਿਸਟ੍ਰਿਕਟ ਕੋਰਟ ਦੇ ਵਿੱਚ ਰਿਕਰੂਟਮੈਂਟ ਹੈ, ਜਿਸ ਦੇ ਵਿੱਚ ਕੀ ਆਪਾਂ ਕਹਿ ਲਓ ਪੀਅਨ ਦੀ ਵੀ ਪੋਸਟਾਂ ਦੇਖਣ ਨੂੰ ਮਿਲਣਗੀਆਂ ਤੇ ਇਸ ਦੀ ਜਿਹੜੀ ਲਾਸਟ ਡੇਟ ਹੈ ਬਾਰਾਂ ਮਾਰਚ ਹੈ। ਪ੍ਰੋਪਰ ਪੀਡੀਐਫ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਅਵੇਲੇਬਲ ਹੈਗਾ ਹੈ, ਤੁਸੀਂ ਉੱਥੇ ਜਾ ਕੇ ਜਿਹੜਾ ਹੈ ਚੈੱਕ ਕਰ ਸਕਦੇ ਹੋ। Punjab police constable ਦੀ ਗੱਲ ਕਰੀਏ ਤਾਂ ਸਤਾਰਾਂ ਸੌ ਛਿਆਲੀ ਪੋਸਟਾਂ ਤੁਹਾਨੂੰ ਪਤਾ ਆਲਰੇਡੀ ਜਿਹੜੀਆਂ ਨੇ ਆਊਟ ਕੀਤੀਆਂ ਗਈਆਂ ਸੀ। ਉਹਦੀ ਜਿਹੜੀ ਲਾਸਟ ਡੇਟ ਹੈ ਉਹ ਹੈਗੀ ਹੈ ਜੀ ਅੱਜ ਦੀ ਤਰੀਕ ਤੇਰਾਂ ਮਾਰਚ, ਯਾਨੀ ਕਿ ਅੱਜ ਦੀ ਆਖਰੀ ਤਰੀਕ ਹੈ ਇਸ ਦੀ। ਤੁਸੀਂ ਇਸ ਦੇ ਲਈ ਜਿਹੜਾ ਅਪਲਾਈ ਕਰ ਸਕਦੇ ਹੋ। ਦੋ ਪੋਸਟਾਂ ਨੇ, ਇੱਕ ਤਾਂ ਇਹ ਹੋ ਗਈ ਆਪਣੇ ਕੋਲ ਪੀਐਸਪੀਸੀਐਲ ਦੀ ਤਿੰਨ ਹਜ਼ਾਰ ਅਸਿਸਟੈਂਟ ਲਾਈਨਮੈਨ ਦੀ ਜਿਹੜੀ ਪੋਸਟਾਂ ਆਊਟ ਹੋਈਆਂ ਸੀਗੀਆਂ ਤੇ ਇੱਕ Punjab police ਦੀ। ਦੋਨਾਂ ਪੋਸਟਾਂ ਦੀ ਜਿਹੜੀ ਅੱਜ ਲਾਸਟ ਡੇਟ ਹੈ, ਜ਼ਰੂਰ ਰਿਮਾਈਂਡਰ ਹੈ ਇੱਕ ਤਰੀਕੇ ਨਾਲ, ਜੇਕਰ ਤੁਸੀਂ ਐਪਲੀਕੇਬਲ ਹੈਗੇ ਹੋ ਉਹਦੇ ਲਈ ਤਾਂ ਜ਼ਰੂਰ ਜਿਹੜਾ ਹੈ ਅਪਲਾਈ ਕਰੋ। ਉਸ ਤੋਂ ਬਾਅਦ ਪੰਦਰਾਂ ਮਾਰਚ ਲਾਸਟ ਡੇਟ ਹੈ ਜੀ ਦਇਆਨੰਦ ਮੈਡੀਕਲ ਕਾਲਜ ਲੁਧਿਆਣਾ ਰਿਕਰੂਟਮੈਂਟ ਦੀ। ਇਹਦੇ ਵਿੱਚ ਵੀ ਕਾਫੀ ਤਰ੍ਹਾਂ ਦੀ ਪ੍ਰੋਫੈਸਰ ਦੀਆਂ ਰਿਕਰੂਟਮੈਂਟ ਜਿਹੜੀਆਂ ਨੇ ਆਊਟ ਜਿਹੜੀ ਆ ਹੋਈ ਹੈ। ਸਤਾਰਾਂ ਮਾਰਚ ਦੀ ਆਪਾਂ ਗੱਲ ਕਰ ਲਈਏ ਬਠਿੰਡਾ ਕੋਰਟ ਲੀਗਲ ਕਾਉਂਸਲ ਰਿਕਰੂਟਮੈਂਟ, ਠੀਕ ਹੈ ਜੀ, ਇਸ ਦੇ ਵਿੱਚ ਵੀ ਪੋਸਟ ਆਊਟ ਹੋਈਆਂ ਨੇ। ਆਰਮੀ ਸਕੂਲ ਬਿਆਸ ਟੀਚਿੰਗ ਅਤੇ ਨਾਨ ਟੀਚਿੰਗ ਰਿਕਰੂਟਮੈਂਟ ਹੈ। ਸਾਇੰਸ ਸਿਟੀ ਕਪੂਰਥਲਾ ਦੇ ਵਿੱਚ ਵੀ ਵੱਖ-ਵੱਖ ਟਾਈਪ ਦੀਆਂ ਪੋਸਟ ਆਊਟ ਹੋਈਆਂ ਨੇ। ਇਹਦੀ ਜਿਹੜੀ ਲਾਸਟ ਡੇਟ ਹੈ ਅਠਾਰਾਂ ਮਾਰਚ ਹੈ। ਅੱਗੇ ਵਧਣ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਜੀ, ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ। ਪੰਜਾਬ ਦੇ ਵਿੱਚ ਆਉਣ ਵਾਲੀਆਂ ਹਰ ਪ੍ਰਕਾਰ ਦੀਆਂ ਸਰਕਾਰੀ ਭਰਤੀਆਂ ਦੀ ਅਪਡੇਟ ਲੈਣ ਦੇ ਲਈ ਬਿਲਕੁਲ ਫ੍ਰੀ ਆਫ ਕੋਸਟ ਤੁਸੀਂ ਚੈਨਲ ਦੇ ਨਾਲ ਜ਼ਰੂਰ ਜੁੜੋ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਆਉਣ ਵਾਲੀਆਂ ਭਰਤੀਆਂ ਜਿਹੜੇ ਨੋਟੀਫਿਕੇਸ਼ਨ ਨੇ ਤੁਹਾਨੂੰ ਟਾਈਮ ਟੂ ਟਾਈਮ ਜਿਹੜੇ ਨੇ ਉਹ ਮਿਲਦੇ ਰਹਿਣ।
ਤਾਂ ਅੱਗੇ ਵਧਦੇ ਹਾਂ। ਅੱਗੇ ਹੈਗਾ ਜੀ ਪਟਿਆਲਾ ਦੀ ਜੇ ਆਪਾਂ ਗੱਲ ਕਰ ਲਈਏ ਟੀਚਿੰਗ ਅਤੇ ਨਾਨ ਟੀਚਿੰਗ ਭਰਤੀ, ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਲਾਸਟ ਡੇਟ ਹੈ ਜੀ ਉੱਨੀ ਮਾਰਚ, ਠੀਕ ਹੈ। ਇਹਦੇ ਲਈ ਵੀ ਤੁਸੀਂ ਅਪਲਾਈ ਜਿਹੜਾ ਹੈ ਕਰ ਸਕਦੇ ਹੋ। ਉਸ ਤੋਂ ਬਾਅਦ ਹੈ Kvs ਦੀ ਜੇ ਆਪਾਂ ਗੱਲ ਕਰੀਏ ਲੁਧਿਆਣਾ ਦੇ ਵਿੱਚ, Kvs ਦੇ ਵਿੱਚ ਦੇਖੋ ਕਾਫੀ ਜ਼ਿਲ੍ਹਿਆਂ ਦੇ ਵਿੱਚ ਆਲਰੇਡੀ ਪੋਸਟ ਆਊਟ ਹੋਈਆਂ ਨੇ। ਮੈਂ ਪ੍ਰੀਵੀਅਸ ਵੀਡੀਓਜ਼ ਦੇ ਵਿੱਚ ਵੀ ਤੁਹਾਡੇ ਨਾਲ ਆਲਰੇਡੀ ਡਿਸਕਸ ਕਰ ਚੁੱਕੀ ਹਾਂ, ਅਲੱਗ-ਅਲੱਗ ਜ਼ਿਲ੍ਹਿਆਂ ਦੀਆਂ ਪੋਸਟਾਂ ਨੇ। ਜੇਕਰ ਤੁਹਾਡਾ ਇਸ ਲਿਸਟ ਦੇ ਵਿੱਚ ਨਾਮ ਨਹੀਂ ਹੈਗਾ ਤਾਂ ਤੁਸੀਂ ਬਾਕੀ ਵੀਡੀਓਜ਼ ਨੂੰ ਦੇਖ ਸਕਦੇ ਹੋ, ਠੀਕ ਹੈ। ਜਿਵੇਂ ਕਿ ਮੋਗਾ, ਮਾਨਸਾ ਹੋ ਗਿਆ, ਉਹਨਾਂ ਵਿੱਚ ਵੀ ਪੋਸਟਾਂ ਜਿਹੜੀਆਂ ਨੇ ਆਲਰੇਡੀ ਆਊਟ ਹੋ ਚੁੱਕੀਆਂ ਨੇ। ਤਾਂ ਲੁਧਿਆਣਾ ਦੀ ਜੇ ਗੱਲ ਕਰ ਲਈਏ, ਵੀਹ ਮਾਰਚ ਲਾਸਟ ਡੇਟ ਹੈ। ਇਸੇ ਤਰੀਕੇ ਨਾਲ ਮੁੱਲਾਂਪੁਰ ਦੀ ਹੈ। ਜਲੰਧਰ ਦੀ ਜੇ ਆਪਾਂ ਗੱਲ ਕਰੀਏ, ਲਾਸਟ ਡੇਟ ਹੈਗੀ ਹੈ ਜੀ ਪੱਚੀ ਮਾਰਚ। ਪ੍ਰੋਪਰ ਨੋਟੀਫਿਕੇਸ਼ਨ ਜ਼ਰੂਰ ਰੀਡ ਕਰ ਲਿਓ, ਉਹਦੇ ਵਿੱਚ ਤੁਹਾਨੂੰ ਪ੍ਰੋਪਰ ਕੁਆਲੀਫਿਕੇਸ਼ਨ, ਸੈਲਰੀ, ਪ੍ਰੋਪਰ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਤੁਹਾਨੂੰ ਪੀ ਡੀ ਐਫ ਦੇ ਵਿੱਚ ਮਿਲ ਜੇਗੀ। ਹੁਸ਼ਿਆਰਪੁਰ ਦੀ ਜੇ ਆਪਾਂ ਗੱਲ ਕਰ ਲਈਏ ਤਾਂ ਇਸ ਦੇ ਵਿੱਚ ਵੀ ਟੀਚਿੰਗ ਅਤੇ ਨਾਨ ਟੀਚਿੰਗ ਦੋਨੋਂ ਟਾਈਪ ਦੇ ਰਿਕਰੂਟਮੈਂਟਸ ਦੇਖਣ ਨੂੰ ਮਿਲਣਗੀਆਂ। ਇੱਕੀ ਮਾਰਚ ਇਸ ਦੀ ਲਾਸਟ ਡੇਟ ਰਹਿਣ ਵਾਲੀ ਹੈ। ਮੋਹਾਲੀ ਡਿਸਟ੍ਰਿਕਟ ਕੋਰਟ ਕਲਰਕ ਦੀ ਗੱਲ ਕਰ ਲਈਏ, ਜਿਸ ਦੇ ਵਿੱਚ ਕਿ ਸਟੈਨੋਗ੍ਰਾਫਰ ਦੀ ਵੀ ਪੋਸਟ ਹੈ ਤੇ ਕਲਰਕ ਦੀ ਵੀ ਪੋਸਟ ਹੈ, ਠੀਕ ਹੈ। ਕਲੈਰੀਕਲ ਸਟਾਫ ਵੀ ਪੋਸਟ ਹੋਏਗੀ ਮੋਹਾਲੀ ਦੇ ਵਿੱਚ, ਜਿਸ ਦੀ ਲਾਸਟ ਡੇਟ ਹੈ ਵੀਹ ਮਾਰਚ। ਤਾਂ ਇਹਦੇ ਲਈ ਜ਼ਰੂਰ ਤੁਸੀਂ ਅਪਲਾਈ ਕਰ ਦਿਓ। ਇੱਕੀ ਮਾਰਚ ਲਾਸਟ ਡੇਟ ਹੈਗੀ ਹੈ ਜੀ Punjab Haryana High Court translator recruitment ਦੀ। ਤੇ Kvs ਬਰਨਾਲਾ ਦੇ ਵਿੱਚ ਵੀ ਟੀਚਿੰਗ ਅਤੇ ਨਾਨ ਟੀਚਿੰਗ ਦੋਨਾਂ ਦੀ ਭਰਤੀ ਆਊਟ ਹੋਈ ਹੈ, ਜਿਸ ਦੀ ਲਾਸਟ ਡੇਟ ਹੈ ਬਾਈ ਮਾਰਚ। Punjab ਬਾਇਓਟੈਕਨੋਲੋਜੀ ਇਨਕਿਊਬੇਟਰ ਰਿਕਰੂਟਮੈਂਟ ਦੋ ਹਜ਼ਾਰ ਪੱਚੀ, ਇਸ ਦੀ ਲਾਸਟ ਡੇਟ ਹੈ ਚੌਵੀ ਮਾਰਚ। ਸੰਗਰੂਰ ਦੀ ਜੇ ਆਪਾਂ ਗੱਲ ਕਰ ਲਈਏ, ਤੁਸੀਂ ਦੇਖ ਦੇਖ ਸਕਦੇ ਹੋ ਜੀ ਛੱਬੀ ਮਾਰਚ ਇਸ ਦੀ ਲਾਸਟ ਡੇਟ ਹੈ ਸੰਗਰੂਰ ਦੇ ਵਿੱਚ। ਜੇਕਰ ਤੁਸੀਂ Kvs ਦੇ ਵਿੱਚ ਨੌਕਰੀ ਕਰਨਾ ਚਾਹੁੰਦੇ ਹੋ ਤਾਂ ਇਸ ਦੇ ਲਈ ਜ਼ਰੂਰ ਅਪਲਾਈ ਕਰ ਲਿਓ। ਇਸ ਤੋਂ ਬਿਨਾਂ Punjab Council for Science and Technology recruitment the last date ਹੈ ਅਠਾਈ ਮਾਰਚ। ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਵੀ ਕਾਫੀ ਟਾਈਪ ਦੀਆਂ ਪੋਸਟ ਜਿਹੜੇ ਨੇ ਆਊਟ ਹੋ ਚੁੱਕੀਆਂ ਨੇ, ਅਠਾਈ ਮਾਰਚ ਇਸ ਦੀ ਲਾਸਟ ਡੇਟ ਹੈ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰ ਲਈਏ ਜਲੰਧਰ ਪ੍ਰਿੰਸੀਪਲ ਰਿਕਰੂਟਮੈਂਟ ਦੀ, ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਜਿਹੜੀ ਹੈ ਇਸ ਦੀ ਲਾਸਟ ਡੇਟ ਰਹਿਣ ਵਾਲੀ ਹੈ। Department of Social Security and Women Child Development Punjab recruitment ਦੇ ਵਿੱਚ ਵੀ ਕਾਫੀ ਤਰ੍ਹਾਂ ਦੀਆਂ ਪੋਸਟ ਆਊਟ ਹੋਈਆਂ ਨੇ, ਜਿਸ ਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ ਤੇ ਇਸ ਦੀ ਲਾਸਟ ਡੇਟ ਰਹਿਣ ਵਾਲੀ ਹੈ ਜੀ ਸੱਤ ਅਪ੍ਰੈਲ। ਉਸ ਤੋਂ ਪਹਿਲਾਂ ਪਹਿਲਾਂ ਜ਼ਰੂਰ ਤੁਸੀਂ ਇਸ ਨੂੰ ਜਿਹੜਾ ਹੈ ਅਪਲਾਈ ਕਰ ਸਕਦੇ ਹੋ। ਲਾਸਟ ਭਰਤੀ ਜੇ ਆਪਾਂ ਗੱਲ ਕਰ ਲਈਏ Punjab State Electricity Regulatory Commission recruitment, ਇਹਦੀ ਜਿਹੜੀ ਲਾਸਟ ਡੇਟ ਹੈ ਅਠਾਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਹੈ। ਤਾਂ ਇਹ ਹੈਗੀਆਂ ਨੇ ਇਸ ਟਾਈਮ ਦੀਆਂ ਕਰੰਟ ਪੋਸਟਾਂ ਜਿਹੜੀ ਕਿ ਚੱਲ ਰਹੀਆਂ ਨੇ ਮਾਰਚ ਦੇ ਵਿੱਚ, ਠੀਕ ਹੈ। ਤੇ ਇਹਨਾਂ ਨੂੰ ਲਾਸਟ ਡੇਟ ਤੋਂ ਪਹਿਲਾਂ ਪਹਿਲਾਂ ਜ਼ਰੂਰ ਅਪਲਾਈ ਕਰ ਦਿਓ। ਦੇਖੋ, ਕੱਲੀ ਕੱਲੀ ਪੋਸਟ ਨੂੰ ਇਸ ਵੀਡੀਓ ਦੇ ਵਿੱਚ ਡਿਸਕਸ ਕਰਨਾ ਜਿਹੜਾ ਹੈ ਮੁਸ਼ਕਿਲ ਹੈ, ਕਿਉਂਕਿ ਵੀਡੀਓ ਜਿਹੜੀ ਹੈ ਲੈਂਥੀ ਹੋ ਜਾਏਗੀ। ਇਸੇ ਕਰਕੇ ਮੈਂ ਤੁਹਾਡੇ ਨਾਲ ਬਰੀਫ ਦੇ ਵਿੱਚ ਗੱਲ ਕਰੀ ਹੈ, ਜੋ ਇਸ ਸਮੇਂ ਕਰੰਟ ਪੰਜਾਬ ਦੇ ਵਿੱਚ ਪੋਸਟਾਂ ਚੱਲ ਰਹੀਆਂ ਨੇ ਉਹਦੀ ਇੱਕ ਆਪਾਂ ਕਹਿ ਲਓ ਬਰੀਫ ਦੇ ਵਿੱਚ ਵੀਡੀਓ ਜਿਹੜੀ ਆ ਲੈ ਕੇ ਹਾਜ਼ਰ ਹੋਈ ਸੀ, ਠੀਕ ਹੈ। ਤਾਂ ਇਹਦਾ ਪੂਰਾ ਪ੍ਰੋਪਰ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਮਿਲ ਜਾਏਗਾ। ਟੈਲੀਗ੍ਰਾਮ ਗਰੁੱਪ ਕਿੱਥੇ ਮਿਲੇਗਾ? ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ ਵੀਡੀਓ ਦੇ ਨੀਚੇ, ਠੀਕ ਹੈ। ਉੱਥੇ ਜਾ ਕੇ ਤੁਸੀਂ ਇਸ ਨੂੰ ਜੁਆਇਨ ਕਰ ਸਕਦੇ ਹੋ। ਤਾਂ I hope ਤੁਹਾਡੇ ਲਈ ਵੀਡੀਓ ਹੈਲਪਫੁਲ ਰਹੀ ਹੋਏਗੀ। ਬਾਕੀ ਜੇਕਰ ਤੁਹਾਡਾ ਇਹਨਾਂ ਪੋਸਟਾਂ ਨੂੰ ਲੈ ਕੇ ਕੋਈ ਵੀ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਟੈਲੀਗ੍ਰਾਮ ਗਰੁੱਪ ਨਾਲ ਜਰੂਰ ਜੁੜੋ ਤੇ ਸਬਸਕ੍ਰਾਈਬ ਜਰੂਰ ਕਰ ਲਿਓ, ਤਾਂ ਕਿ ਪੰਜਾਬ ਦੇ ਵਿੱਚ ਆਉਣ ਵਾਲੀਆਂ ਹਰ ਪ੍ਰਕਾਰ ਦੀਆਂ ਭਰਤੀਆਂ ਦੀ ਅਪਡੇਟ ਜਿਹੜੀ ਹੈ ਤੁਹਾਨੂੰ ਟਾਈਮ ਟੂ ਟਾਈਮ ਮਿਲਦੀ ਰਹੇ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.